ਸਿਰ ਕੰਪਿਓ ਪਗ ਡਗਮਗੇ ਨੈਣ ਜੋਤ ਤੇ ਹੀਨਾ। ਕਹੋ ਨਾਨਕ ਇਹ ਬਿਧ ਭਈ ਤਉ ਨ ਹਰ ਰਸ ਲੀਨ। ਨੌਵੇਂ ਗੁਰਦੇਵ ਤਿਨਾਂ ਦੀ ਰਚਨਾ ਤੋਂ ਇਹ 47ਵਾਂ ਸ਼ਲੋਕ ਉਚਾਰਨ ਕੀਤਾ ਹੋਇਆ ਹੈ ਅਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਅੰਗ 1428 ਉੱਪਰ ਸੁਭਾਇਮਾਨ ਹੈ। ਆਓ ਇਸ ਸ਼ਲੋਕ ਦੁਆਰਾ ਜੋ ਸਤਿਗੁਰੂ ਜੀ ਸਾਨੂੰ ਉਪਦੇਸ਼ ਬਖਸ਼ਿਸ਼ ਕਰ ਰਹੇ ਨੇ, ਉਹਨੂੰ ਸਮਝਣ ਦਾ ਯਤਨ ਕਰਦੇ ਹਾਂ। ਸਤਿਗੁਰੂ ਜੀ ਫਰਮਾਉਂਦੇ ਨੇ, ਸਿਰ ਕੰਪਿਓ ਪਗ ਡਗਮਗੇ ਨੈਣ ਜੋਤ ਤੇ ਹੀਨ। ਸਤਿਗੁਰੂ ਜੀ ਕਹਿੰਦੇ ਜਦੋਂ ਜਰ ਆ ਗਈ, ਬੁਢੇਪਾ ਆ ਗਿਆ, ਜਦੋਂ ਬੰਦਾ ਬਜ਼ੁਰਗ ਹੋ ਗਿਆ, ਕਹਿੰਦੇ ਉਸ ਮਨੁੱਖ ਦਾ ਸਿਰ ਜਿਹੜਾ ਹੈ ਕੰਬਣ ਲੱਗ ਪੈਂਦਾ ਹੈ। ਪੱਗ ਡਗਮਗੇ, ਪੈਰ ਜਿਹੜੇ ਨੇ ਡਗਮਗਾਉਣ ਲੱਗ ਪੈਂਦੇ ਨੇ। ਨੈਣ ਜੋਤ ਤੇ ਹੀਨ, ਜਿਹੜੇ ਨੈਣ ਨੇ, ਨੈਣ ਦਾ ਅਰਥ ਹੈ ਅੱਖਾਂ, ਅੱਖਾਂ ਦੀ ਰੋਸ਼ਨੀ ਜਿਹੜੀ ਉਹ ਘਟ ਜਾਂਦੀ ਹੈ, ਭਾਵ ਅੱਖਾਂ ਤੋਂ ਦਿਸਣਾ ਘਟ ਜਾਂਦਾ ਹੈ। ਹੁਣ ਜਿਹੜਾ ਜਵਾਨੀ ਵਿੱਚ ਜੋਸ਼ ਸੀ, ਜੋ ਪਹਿਲਾਂ ਬੰਦਾ ਤੁਰਿਆ ਫਿਰਦਾ ਸੀ, ਭੱਜਾ ਫਿਰਦਾ ਸੀ, ਅੱਖਾਂ ਦੀ ਰੋਸ਼ਨੀ ਪੂਰੀ ਸੀ, ਪਰ ਜਿਉਂ ਬੁਢੇਪਾ ਆ ਗਿਆ ਉਸੇ ਵਕਤ ਹੀ ਉਹਦੀ ਅੱਖਾਂ ਦੀ ਰੋਸ਼ਨੀ ਜਿਹੜੀ ਉਹ ਘਟ ਜਾਂਦੀ ਹੈ ਤੇ ਪੈਰ ਜਿਹੜੇ ਉਹ ਡਗਮਗਾਉਣ ਲੱਗ ਪੈਂਦੇ ਨੇ ਤੇ ਸਿਰ ਸਾਧ ਸੰਗਤ ਜੀ ਕੰਬਣ ਲੱਗ ਪੈਂਦਾ ਹੈ। ਸਤਿਗੁਰੂ ਜੀ ਸਾਨੂੰ ਇਹ ਸਮਝਾਉਂਦੇ ਨੇ, ਧੰਨ ਗੁਰੂ ਤੇਗ ਬਹਾਦਰ ਮਹਾਰਾਜ ਪਾਤਸ਼ਾਹ ਜੀ। ਸਾਧ ਸੰਗਤ ਜੀ, ਬਦਲਾਵ ਆ ਜਾਂਦਾ ਹੈ ਮਨੁੱਖ ਦੇ ਸਰੀਰ ਦੇ ਵਿੱਚ। ਹੁਣ ਜਦੋਂ ਪਹਿਲਾਂ ਬੱਚਾ ਬਚਪਨ ਵਿੱਚ ਹੈ, ਉਦੋਂ ਨੂੰ ਆਪਾਂ ਬਾਲ ਅਵਸਥਾ ਕਹਿੰਦੇ ਹਾਂ। ਜਿਵੇਂ ਅਸੀਂ ਪਿੱਛੇ ਪੜ੍ਹ ਕੇ ਆਏ ਹਾਂ, ਬਾਲ, ਜਵਾਨੀ ਔਰ ਬਿਰਧ ਫੁਨ ਤੀਨ ਅਵਸਥਾ ਜਾਣ। ਇੱਕ ਹੈ ਬਾਲ ਅਵਸਥਾ, ਇੱਕ ਹੈ ਤਰੁਣ ਦੀ ਅਵਸਥਾ, ਤਰੁਣ ਦਾ ਅਰਥ ਹੁੰਦਾ ਜਵਾਨੀ, ਜਵਾਨੀ ਦੀ ਅਵਸਥਾ, ਤੇ ਇੱਕ ਹੈ ਬੁਢੇਪਾ। ਬਾਲ, ਜਵਾਨੀ ਔਰ ਬਿਰਧ ਫੁਨ, ਬਿਰਧ ਅਰਥ ਹੁੰਦਾ ਹੈ ਬੁਢੇਪਾ। ਇਹ ਤਿੰਨ ਅਵਸਥਾਵਾਂ ਜਿਹੜੀਆਂ ਮਨੁੱਖ ਤੇ ਆਉਂਦੀਆਂ ਨੇ, ਭਾਵ ਮਨੁੱਖ ਦੇ ਸਰੀਰ ਦੇ ਵਿੱਚ ਬਦਲਾਵ ਜਿਹੜਾ ਉਹ ਆਉਂਦਾ ਹੈ। ਹੁਣ ਜਵਾਨੀ ਵਿੱਚ ਮਨੁੱਖ ਦੇ ਕੋਲ ਜੋਸ਼ ਹੁੰਦਾ ਹੈ, ਬਲ ਹੁੰਦਾ ਹੈ, ਤਾਕਤ ਹੁੰਦੀ ਹੈ, ਤੇ ਬੁਢੇਪੇ ਦੇ ਵਿੱਚ ਉਹ ਸਾਰੀ ਤਾਕਤ ਬਲ ਨਿਢਾਲ ਹੋ ਜਾਂਦਾ ਹੈ, ਖਤਮ ਹੋ ਜਾਂਦਾ ਹੈ, ਸਰੀਰ ਜਿਹੜਾ ਉਹ ਕਮਜ਼ੋਰ ਹੋ ਜਾਂਦਾ ਹੈ। ਕਿਉਂਕਿ ਵੇਖੋ, ਜਿਹੜਾ ਬੰਦਾ ਸਾਰੀ ਉਮਰ ਕਹਿੰਦਾ ਮੈਂ ਕਿਸੇ ਤੋਂ ਨਹੀਂ ਹਾਰਿਆ, ਤੇ ਗੁਰਬਾਣੀ ਨੇ ਆਖਿਆ ਜਿਹੜਾ ਬੰਦਾ ਕਹਿੰਦਾ ਮੈਂ ਸਾਰੀ ਉਮਰ ਕਿਸੇ ਤੋਂ ਨਹੀਂ ਹਾਰਿਆ, ਤੇ ਉਹਨੂੰ ਬੁਢੇਪਾ ਜਿਹੜਾ ਉਹ ਹਰਾ ਦਿੰਦਾ ਹੈ। ਜਰ ਆਈ ਜੋਬਨ ਹਾਰਿਆ। ਕਹਿੰਦੇ ਜਦੋਂ ਜਰ ਆ ਗਈ, ਜਰ ਦਾ ਅਰਥ ਹੈ ਬੁਢੇਪਾ, ਜਦੋਂ ਜਰ ਆ ਗਈ, ਬੁਢੇਪਾ ਆ ਗਿਆ, ਜੋਬਨ ਹਾਰਿਆ, ਜਵਾਨੀ ਉਸੇ ਵੇਲੇ ਹਾਰ ਜਾਵੇਗੀ। ਜਿਹੜੀ ਜਵਾਨੀ ਦੀ ਤਾਕਤ ਸੀ ਉਹ ਹਾਰ ਗਈ। ਕਿਉਂ? ਕਿਉਂਕਿ ਹੁਣ ਸਰੀਰ ਦੇ ਵਿੱਚ ਬਦਲਾਵ ਆ ਗਿਆ। ਇੱਥੋਂ ਤੱਕ ਵੀ ਸਾਧ ਸੰਗਤ ਜੀ, ਸਾਰੀ ਕਾਇਨਾਤ ਦੇ ਵਿੱਚ, ਇਸ ਬਨਸਪਤੀ ਦੇ ਵਿੱਚ, ਰੁੱਤਾਂ ਦੇ ਵਿੱਚ ਬਦਲਾਵ ਜਿਹੜਾ ਉਹ ਅਸੀਂ ਆਉਂਦਾ ਵੇਖਦੇ ਹਾਂ। ਹੁਣ ਰੁੱਤਾਂ ਵਿੱਚ ਵੀ ਬਦਲਾਵ ਆਉਂਦਾ ਹੈ। ਮੌਸਮ ਜਦੋਂ ਅਸੀਂ ਵੇਖਦੇ ਹਾਂ, ਮੌਸਮ ਵਿੱਚ ਤਬਦੀਲੀ ਆਉਂਦੀ ਹੈ। ਗਰਮੀਆਂ ਨੇ, ਸਰਦੀਆਂ ਨੇ, ਅਸੀਂ ਵੇਖਦੇ ਹਾਂ ਮੌਸਮ ਵਿੱਚ ਵੀ ਤਬਦੀਲੀ ਆਉਂਦੀ ਹੈ। ਇਸੇ ਤਰ੍ਹਾਂ ਸਰੀਰ ਵਿੱਚ ਵੀ ਜਿਹੜਾ ਉਹ ਤਬਦੀਲੀ ਆਉਂਦੀ ਹੈ, ਰੁੱਤ ਵਿੱਚ ਵੀ ਤਬਦੀਲੀ ਆਉਂਦੀ ਹੈ। ਕਿਤੇ ਪਤਝੜ ਹੈ ਤੇ ਕਿਤੇ ਬਾਅਦ ਵਿੱਚ ਜਿਹੜਾ ਸਾਰੇ ਬੰਨੇ ਹਰਿਆਵਲ, ਹਰੀ ਭਰੀ ਬਨਸਪਤੀ ਜਿਹੜੀ ਉਹ ਹੋ ਜਾਂਦੀ ਹੈ। ਅਸੀਂ ਗੁਰਬਾਣੀ ਦੇ ਵਿੱਚੋਂ ਬਾਬਾ ਫਰੀਦ ਸਾਹਿਬ ਜੀ ਦਾ ਬਚਨ ਪੜ੍ਹਦੇ ਹਾਂ, ਫਰੀਦਾ ਰੁੱਤ ਫਿਰੀ ਵਣ ਕੰਬਿਆ, ਪੱਤ ਝੜੇ ਝੜ ਪਾਹੇ, ਚਾਰੇ ਕੁੰਡਾਂ ਢੁੰਡੀਆਂ, ਰਹਿਣ ਕਿਥਾਉ ਨਾਹੇ। ਬਾਬਾ ਫਰੀਦ ਸਾਹਿਬ ਜੀ ਕਹਿੰਦੇ ਰੁੱਤ ਫਿਰ ਗਈ, ਪੱਤ ਝੜੇ ਝੜ ਪਾਹੇ। ਕਹਿੰਦੇ ਇੱਕਦਮ ਰੁੱਤ ਫਿਰ ਗਈ। ਕੀ ਹੋ ਗਿਆ? ਜਿਹੜੇ ਪੱਤੇ ਨੇ ਸੁੱਕ ਗਏ, ਸੜ ਕੇ ਤੇ ਝੜ ਗਏ। ਹੁਣ ਵੇਖੋ, ਜਦੋਂ ਅਸੀਂ ਦਰਖਤ ਵੇਖਦੇ ਹਾਂ, ਜਦੋਂ ਹਰਿਆ ਭਰਾ ਸੀ, ਬਨਸਪਤੀ ਹਰੀ ਭਰੀ ਸੀ, ਤੇ ਉਹ ਕਿੰਨੀ ਸੋਹਣੀ ਲੱਗਦੀ ਸੀ। ਦਰਖਤ ਹੈ ਕੋਈ, ਉਹ ਕਿੰਨਾ ਸੋਹਣਾ ਲੱਗਦਾ ਹੈ। ਬੰਦਾ ਉਹਦੇ ਕੋਲ ਜਾ ਕੇ ਬਹਿੰਦਾ ਹੈ, ਉਹਦੀ ਛਾਂ ਦਾ ਆਨੰਦ ਮਾਣਦਾ ਹੈ। ਪਰ ਜਦੋਂ ਪੱਤਝੜ ਆ ਗਈ, ਸਾਰੇ ਜਿਹੜੇ ਉਹਦੇ ਬੂਟੇ ਨੇ, ਜੋ ਫੁੱਲ ਪੱਤੀਆਂ ਜੋ ਕੁਝ ਲੱਗਾ ਹੋਇਆ ਸੀ, ਪੱਤੇ ਸਾਰੇ ਝੜ ਗਏ ਤੇ ਹੁਣ ਉਹਦੇ ਕੋਲ ਜਾ ਕੇ ਕੋਈ ਬਹਿੰਦਾ ਨਹੀਂ ਹੈ, ਕਿਉਂਕਿ ਚੰਗਾ ਨਹੀਂ ਲੱਗਦਾ, ਸੋਹਣੇ ਨਹੀਂ ਲੱਗਦੇ ਉਹ। ਤੇ ਸਾਹਿਬ ਨੇ ਗੁਰਬਾਣੀ ਵਿੱਚ ਆਖਿਆ, ਰੁੱਤ ਫਿਰੀ ਵਣ ਕੰਬਿਆ, ਪੱਤ ਝੜੇ ਝੜ ਪਾਹੇ। ਕਹਿੰਦੇ ਹੁਣ ਰੁੱਤ ਫਿਰ ਗਈ ਹੈ ਤਾਂ ਇਹਦੇ ਉੱਪਰ ਇਹਦੀ ਸ਼ਕਲ ਬਣ ਗਈ। ਇਸ ਦਰਖਤ ਦੀ ਸ਼ਕਲ ਇਸ ਤਰੀਕੇ ਨਾਲ ਹੋ ਗਈ, ਇਹਦੇ ਤੋਂ ਪੱਤ ਜਿਹੜੇ ਨੇ, ਪੱਤੇ ਨੇ ਝੜ ਗਏ। ਹੁਣ ਫਿਰ ਜਦੋਂ ਪੱਤਝੜ ਤੋਂ ਬਾਅਦ ਵਿੱਚ ਫਿਰ ਜਦੋਂ ਬਸੰਤ ਰੁੱਤ ਆਵੇਗੀ, ਫਿਰ ਸਾਰੇ ਬੰਨੇ ਜਿਹੜੀ ਉਹ ਹਰਿਆਵਲ ਹੋ ਜਾਵੇਗੀ, ਸਾਰੀ ਬਨਸਪਤੀ ਜਿਹੜੀ ਉਹ ਖਿੜ ਜਾਵੇਗੀ। ਤੇ ਸਾਧ ਸੰਗਤ ਜੀ, ਇਸੇ ਤਰ੍ਹਾਂ ਸਤਿਗੁਰਾਂ ਨੇ ਸਮਝਾਇਆ, ਫਰੀਦਾ ਰੁੱਤ ਫਿਰੀ ਵਣ ਕੰਬਿਆ, ਪੱਤ ਝੜੇ ਝੜ ਪਾਹੇ, ਚਾਰੇ ਕੁੰਡਾਂ ਢੁੰਡੀਆਂ। ਕਹਿੰਦੇ ਮੈਂ ਚਾਰੇ ਪਾਸੇ ਢੂੰਡੇ, ਚੌਹੀ ਦਿਸ਼ੀਵੇਂ ਮੈਂ ਵੇਖੀਆਂ, ਚਾਰੇ ਕੁੰਡਾਂ ਢੂੰਡੀਆਂ, ਰਹਿਣ ਕਿਥਾਹੂੰ ਨਾਹੇ। ਕਿਤੇ ਵੀ ਜਿਹੜੀ ਉਹ ਸਥਿਰਤਾ ਨਹੀਂ ਹੈ। ਉਹ ਭਾਵੇਂ ਅਸੀਂ ਬਨਸਪਤੀ ਵਿੱਚ ਵੇਖ ਲਈਏ, ਮੌਸਮ ਵਿੱਚ ਵੇਖ ਲਈਏ, ਇੱਥੋਂ ਤੱਕ ਕਿ ਤੁਸੀਂ ਸਰੀਰ ਵਿੱਚ ਵੀ ਵੇਖ ਲਓ, ਸਰੀਰ ਵਿੱਚ ਵੀ ਦਿਨ ਦਿਨ ਕਰਕੇ ਜਿਹੜੀ ਤਬਦੀਲੀ ਉਹ ਆਉਂਦੀ ਜਾਂਦੀ ਹੈ। ਕਿਉਂਕਿ ਸਾਨੂੰ ਲੱਗਦਾ ਅਸੀਂ ਵੱਡੇ ਹੋ ਰਹੇ ਹਾਂ, ਪਰ ਗੁਰਬਾਣੀ ਨੇ ਆਖਿਆ ਤੁਸੀਂ ਦਿਨ ਬਾ ਦਿਨ ਕਰਕੇ ਤੁਹਾਡੀ ਮੌਤ ਦਾ ਸਮਾਂ ਨੇੜੇ ਆ ਰਿਹਾ ਹੈ, ਤੁਸੀਂ ਘਟਦੇ ਜਾ ਰਹੇ ਹੋ।
ਕਿਉਂਕਿ ਵੇਖੋ, ਹੁਣੇ ਆਪਾਂ ਗੱਲ ਕੀਤੀ, ਜਰ ਆਈ ਜੋਬਨ ਹਾਰਿਆ। ਜਵਾਨੀ ਵਿੱਚ ਬੰਦੇ ਕੋਲ ਜੋਸ਼ ਹੈ, ਪਰ ਜਿਉਂ ਨਿਢਾਲਦਾ ਗਿਆ, ਸਰੀਰ ਢਿੱਲਾ ਹੁੰਦਾ ਗਿਆ, ਸਰੀਰ ਕਮਜ਼ੋਰ ਹੁੰਦਾ ਗਿਆ, ਤੇ ਫਿਰ ਮੂੰਹ ਦੇ ਵਿੱਚੋਂ ਦੰਦ ਵੀ ਜਿਹੜੇ ਉਹ ਟੁੱਟਣੇ ਸ਼ੁਰੂ ਹੋ ਜਾਂਦੇ ਨੇ, ਅੱਖਾਂ ਦੀ ਜੋਤ ਘਟ ਜਾਂਦੀ ਹੈ, ਦਿਸਣਾ ਘਟ ਜਾਂਦਾ ਹੈ। ਅਸੀਂ ਬਾਬਾ ਫਰੀਦ ਸਾਹਿਬ ਜੀ ਦਾ ਬਚਨ ਪੜ੍ਹਦੇ ਹਾਂ, ਚੱਬਣ ਚੱਲਣ ਰਤਨ ਸੇ ਸੁਣੀਅਰ ਬਹਿ ਗਏ, ਹੇੜੇ ਮੋਤੀ ਧਾ ਸੇ ਜਾਨੀ ਚੱਲ ਗਏ। ਕਹਿੰਦੇ ਮੇਰੇ ਜਾਨੀ ਚਲੇ ਗਏ। ਚੱਬਣ, ਚੱਬਣ ਦਾ ਅਰਥ ਹੈ ਦੰਦ ਜਿਹੜੇ ਚਬਾਉਣ ਵਾਲੇ ਨੇ, ਜਿਹੜੇ ਚੀਜ਼ਾਂ ਨੂੰ ਕਿੱਦਾਂ ਚੱਬ ਦਿੰਦੇ ਨੇ, ਚੱਬ ਕੇ ਅਸੀਂ ਰੋਟੀ ਜਿਹੜੀ ਉਹ ਖਾਂਦੇ ਹਾਂ, ਪਰ ਜਦੋਂ ਬਿਰਧ ਅਵਸਥਾ ਆ ਗਈ ਦੰਦ ਟੁੱਟ ਜਾਂਦੇ ਨੇ। ਚੱਬਣ ਚੱਲਣ, ਚੱਲਣ ਦਾ ਅਰਥ ਹੈ ਪੈਰ। ਬੰਦਾ ਵੇਖੋ ਕਿੰਨੀ ਤੇਜ਼ ਤੇਜ਼ ਭੱਜਦਾ ਹੈ, ਪਰ ਜਦੋਂ ਬੁਢੇਪਾ ਆ ਗਿਆ ਫਿਰ ਪੈਰ ਲੜਖੜਾਉਣ ਲੱਗ ਪੈਂਦੇ ਨੇ, ਜਿਹਨੂੰ ਅਸੀਂ ਪੜ੍ਹਦੇ ਸਿਰ ਕੰਪਿਓ ਪੱਗ ਡਗਮਗੇ, ਪੈਰ ਪੱਗ ਡਗਮਗਾਉਣ ਲੱਗ ਪਏ। ਇਸੇ ਨੂੰ ਸਤਿਗੁਰਾਂ ਨੇ ਸਮਝਾਇਆ ਗੁਰਬਾਣੀ ਵਿੱਚ, ਚੱਬਣ ਚੱਲਣ ਰਤਨ ਸੇ ਸੁਣੀਅਰ ਬਹਿ ਗਏ। ਕੰਨ ਵੀ ਜਿਹੜੇ ਨੇ ਉਹਨਾਂ ਤੋਂ ਵੀ ਹੁਣ ਘੱਟ ਸੁਣਦਾ ਹੈ। ਹੇੜੇ ਮੋਤੀ ਧਾਸ ਜਾਨੀ ਚੱਲ ਗਏ। ਕਹਿੰਦੇ ਏਦਾਂ ਜਿਹੜੇ ਮੇਰੇ ਜਾਨੀ ਸੀ, ਸੱਜਣ ਸੀ, ਇਹ ਚਲੇ ਗਏ। ਤੇ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਪਾਤਸ਼ਾਹ ਜੀ ਸਮਝਾ ਰਹੇ ਨੇ, ਸਿਰ ਕੰਪਿਓ ਪੱਗ ਡਗਮਗੇ, ਪੈਰ ਡਗਮਗਾਉਣ ਲੱਗ ਜਾਂਦੇ ਨੇ, ਨੈਣ ਜੋਤ ਤੇ ਹੀਨ। ਹੁਣ ਵੇਖੋ ਸਾਡੇ ਜਿਹੜੇ ਪੈਰ ਨੇ, ਲੱਤਾਂ ਨੇ, ਇਹ ਛੋਟੀਆਂ ਜਿਹੀਆਂ ਨੇ। ਬਾਬਾ ਫਰੀਦ ਸਾਹਿਬ ਜੀ ਨੇ ਸਾਨੂੰ ਗੁਰਬਾਣੀ 'ਚ ਸਮਝਾਇਆ, ਕਹਿੰਦੇ ਛੋਟੀਆਂ ਜਿਹੀਆਂ ਲੱਤਾਂ ਵੇਖੋ ਕਿੰਨਾ ਕਿੰਨਾ ਸਫ਼ਰ ਕਰਦੀਆਂ ਨੇ। ਫਰੀਦਾ ਇੰਨੀ ਨਿੱਕੀ ਜੰਘੀ ਹੈ, ਥਲ ਡੂੰਗਰ ਭਵਿਓਮ, ਅੱਜ ਫਰੀਦਾ ਕੁੰਜੜਾ ਸੈ ਕੋਹਾਂ ਥਿਓਮ। ਕਹਿੰਦੇ ਜਦੋਂ ਜਵਾਨੀ ਵਿੱਚ ਇਹਨਾਂ ਨਿੱਕੀਆਂ ਜਿਹੀਆਂ ਲੱਤਾਂ ਨੇ ਇੰਨਾ ਡੂੰਘਾ ਪਹਾੜਾਂ ਵਾਲਾ ਸਫ਼ਰ ਕੀਤਾ, ਕਦੀ ਪਰਵਾਹ ਨਾ ਕੀਤੀ, ਇੰਨਾ ਚੱਲੀਆਂ, ਇੰਨਾ ਭੱਜੀਆਂ, ਪਰ ਅੱਜ ਬਿਰਧ ਅਵਸਥਾ ਆ ਗਈ, ਬੁਢੇਪਾ ਆ ਗਿਆ। ਫਰੀਦਾ ਇੰਨੀ ਨਿੱਕੀ ਜੰਘੀ ਹੈ, ਥਲ ਡੂੰਗਰ ਭਵਿਓਮ, ਅੱਜ ਫਰੀਦਾ ਕੂੰਜੜਾ, ਕਹਿੰਦੇ ਕੁੱਜਾ ਅੱਜ ਮੇਰੇ ਨੇੜੇ ਪਿਆ ਹੋਇਆ, ਸੈ ਕੋਹਾਂ ਥੀ ਓਮ, ਮੈਨੂੰ ਉਹਦੇ ਕੋਲ ਵੀ ਜਾਣਾ ਐਂ ਲੱਗਦਾ ਹੈ ਕਿ ਜਿਵੇਂ ਮੈਨੂੰ ਸੈਂਕੜੇ ਕੋਹ ਜਿਹੜਾ ਉਹ ਤੁਰਨਾ ਪੈਂਦਾ ਵੇ। ਕਿਉਂ? ਕਿਉਂਕਿ ਅੱਜ ਸਰੀਰ ਵਿੱਚ ਤਾਕਤ ਨਹੀਂ ਰਹੀ। ਤੇ ਸਾਧ ਸੰਗਤ ਜੀ, ਅਸੀਂ ਕਈ ਵਾਰ ਬਜ਼ੁਰਗਾਂ ਕੋਲੋਂ ਬੈਠ ਜਾਂਦੇ ਹਾਂ ਤੇ ਬਜ਼ੁਰਗਾਂ ਦੀਆਂ ਗੱਲਾਂ ਸੁਣਦੇ ਹਾਂ। ਬਜ਼ੁਰਗ ਸਾਨੂੰ ਦੱਸਦੇ ਨੇ ਅਸੀਂ ਕਈ ਕਈ ਮੀਲ, ਕਈ ਕਈ ਕਿਲੋਮੀਟਰ ਅਸੀਂ ਤੁਰ ਕੇ ਜਿਹੜਾ ਇੰਨਾ ਸਫ਼ਰ ਕਰਦੇ ਰਹੇ ਹਾਂ। ਤੇ ਅੱਜ ਉਹ ਬਾਪੂ ਕਹਿੰਦੇ ਨੇ, ਅੱਜ ਉਹ ਬਜ਼ੁਰਗ ਕਹਿੰਦੇ ਨੇ, ਅੱਜ ਸਾਡੀ ਇਹ ਅਵਸਥਾ ਬਣ ਗਈ ਕਿ ਮੰਜੇ ਤੋਂ ਜੇ ਅਸੀਂ ਬਾਹਰਲੇ ਬੂਹੇ ਤੱਕ ਵੀ ਜਾਣਾ ਹੋਵੇ, ਇੱਥੋਂ ਤੱਕ ਕਿ ਅਸੀਂ ਆਪਣੇ ਬੈੱਡ ਤੋਂ ਵਾਸ਼ਰੂਮ ਤੱਕ ਵੀ ਜਾਣਾ ਹੋਵੇ, ਬਾਥਰੂਮ ਤੱਕ ਵੀ ਜਾਣਾ ਹੋਵੇ, ਤਾਂ ਵੀ ਅੱਜ ਸਾਡੇ ਤੋਂ ਤੁਰ ਕੇ ਜਿਹੜਾ ਉਹ ਜਾਇਆ ਨਹੀਂ ਜਾਂਦਾ। ਸਾਨੂੰ ਇਦਾਂ ਕਹਿੰਦੇ ਪ੍ਰਤੀਤ ਹੁੰਦਾ ਕਿ ਜਿਵੇਂ ਪਤਾ ਨਹੀਂ ਕਿੰਨੇ ਕੁ ਸੈਂਕੜੇ ਕੋਹਾਂ ਜਾਂ ਕਿੰਨੇ ਕਿਲੋਮੀਟਰ ਸਾਨੂੰ ਜਿਹੜਾ ਉਹ ਤੁਰਨਾ ਪੈਂਦਾ ਵੇ। ਕਿਉਂ? ਕਿਉਂਕਿ ਅੱਜ ਸਰੀਰ ਨਿਢਾਲ ਹੋ ਗਿਆ ਹੈ। ਤੇ ਸਾਧ ਸੰਗਤ, ਫਿਰ ਅੱਗੇ ਬਾਬਾ ਫਰੀਦ ਸਾਹਿਬ ਜੀ ਨੇ ਸਾਨੂੰ ਸਮਝਾਇਆ ਕਿ ਸਿਰ ਵੀ ਕੰਬਣ ਲੱਗ ਪਿਆ, ਪੈਰ ਡਗਮਗਾਉਣ ਲੱਗ ਪਏ, ਨੈਣਾਂ ਦੀ ਜੋਤ ਜਿਹੜੀ ਹੈ, ਰੋਸ਼ਨੀ ਜਿਹੜੀ ਉਹ ਘਟ ਗਈ। ਕਹੋ ਨਾਨਕ ਇਹ ਬਿਧ ਭਈ, ਕਹਿੰਦੇ ਹੁਣ ਇਹ ਬਿਧ ਆ ਗਈ। ਕਹੋ ਨਾਨਕ ਇਹ ਬਿਧ ਭਈ ਤਊ ਨ ਹਰ ਰਸ ਲੀਨ। ਕਹਿੰਦੇ ਹੁਣ ਇਹ ਅਵਸਥਾ ਆ ਗਈ, ਤੂੰ ਅਜੇ ਵੀ ਜਿਹੜਾ ਉਹ ਹਰੀ ਦਾ ਰਸ ਨਹੀਂ ਮਾਣਦਾ, ਅਜੇ ਵੀ ਤੂੰ ਹਰੀ ਦਾ ਨਾਮ ਜਪਦਾ ਨਹੀਂ, ਹੁਣ ਕਿਹੜੀਆਂ ਰੰਗ ਰਲੀਆਂ ਦੇ ਵਿੱਚ ਤੂੰ ਲੱਗਾ ਹੋਇਆ ਹੈ। ਕਿਉਂਕਿ ਜਦੋਂ ਖੱਟਣ ਦਾ ਵੇਲਾ ਹੈ, ਵੇਖੋ ਸਾਧ ਸੰਗਤ, ਗੁਰਬਾਣੀ ਨੇ ਵੀ ਆਖਿਆ ਜਵਾਨੀ ਵੇਲੇ ਜਦੋਂ ਤੁਹਾਡੇ ਕੋਲ ਤਾਕਤ ਹੈ, ਬਲ ਹੈ, ਉਦੋਂ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਦਾ ਨਾਮ ਖੱਟਣ ਦਾ ਵੇਲਾ ਹੈ ਤੇ ਉਦੋਂ ਬੰਦਾ ਦੁਨੀਆ ਦੇ ਵਿੱਚ ਮਸਤ ਹੁੰਦਾ ਹੈ। ਬਾਬਾ ਫਰੀਦ ਸਾਹਿਬ ਦਾ ਬਚਨ ਹੈ, ਜਾਂ ਤੋ ਖੱਟਣ ਵੇਲ ਤਾਂ ਤੂੰ ਰਤਾ ਦੁਨੀ ਸਿਉ। ਕਹਿੰਦੇ ਜਦੋਂ ਤੇਰੇ ਕੁਝ ਖੱਟਣ ਦਾ ਵੇਲਾ ਸੀ ਉਦੋਂ ਤੂੰ ਦੁਨੀਆ ਦੇ ਵਿੱਚ ਮਸਤ ਰਿਹਾ, ਉਦੋਂ ਤੂੰ ਦੁਨੀਆ ਦੇ ਵਿੱਚ ਲੱਗਾ ਰਿਹਾ। ਤੇ ਜਾਂ ਅਸੀਂ ਬਾਬਾ ਫਰੀਦ ਸਾਹਿਬ ਜੀ ਦਾ ਬਚਨ ਪੜ੍ਹਦੇ ਹਾਂ, ਦੇਖ ਫਰੀਦਾ ਜੇ ਥੀਆ ਦਾੜੀ ਹੋਈ ਭੂਰ, ਅੱਗੋਂ ਨੇੜਾ ਆਇਆ ਪਿੱਛਾ ਰਹਿਆ ਦੂਰ। ਕਹਿੰਦੇ ਦਾੜੀ ਭੂਰ, ਭੂਰ ਦਾ ਅਰਥ ਹੈ ਚਿੱਟੀ ਹੋ ਗਈ। ਕਹਿੰਦੇ ਦੇਖ ਫਰੀਦਾ ਜੇ ਥੀਆ ਦਾੜੀ ਹੋਈ ਭੂਰ, ਕਹਿੰਦੇ ਫਰੀਦਾ ਵੇਖਦਿਆਂ ਵੇਖਦਿਆਂ ਵੇਖ ਤੇਰੀ ਦਾੜੀ ਭੂਰੀ ਹੋ ਗਈ, ਭਾਵ ਚਿੱਟੀ ਹੋ ਗਈ, ਭੂਰ ਦਾ ਅਰਥ ਹੈ ਚਿੱਟੀ ਹੋ ਗਈ। ਅੱਗੋਂ ਨੇੜਾ ਆਇਆ, ਹੁਣ ਅੱਗਾ ਤੈਨੂੰ ਨੇੜੇ ਦਿਸ ਰਿਹਾ ਹੈ, ਮੌਤ ਦਾ ਸਮਾਂ ਆ ਰਿਹਾ ਹੈ, ਪਿੱਛਾ ਰਹਿਆ ਦੂਰ, ਹੁਣ ਪਿਛਲਾ ਸਮਾਂ ਜਿਹੜਾ ਹੈ ਉਹ ਦੂਰ ਚਲਾ ਗਿਆ। ਤੇ ਇਸ ਕਰਕੇ ਸਤਿਗੁਰਾਂ ਨੇ ਸਾਨੂੰ ਗੁਰਬਾਣੀ ਵਿੱਚ ਵਾਰ-ਵਾਰ ਸਮਝਾਇਆ, ਭਲਿਆ ਤੇਰੀ ਜ਼ਿੰਦਗੀ ਦਾ ਸਮਾਂ ਦਿਨ ਦਿਨ ਕਰਕੇ, ਇੱਕ ਇੱਕ ਪਲ ਕਰਕੇ, ਇੱਕ ਇੱਕ ਮਿੰਟ ਕਰਕੇ, ਇੱਕ ਇੱਕ ਸਕਿੰਟ ਕਰਕੇ ਤੇਰੀ ਜ਼ਿੰਦਗੀ ਦਾ ਸਮਾਂ ਪਿਆਰਿਆ ਘਟਦਾ ਜਾਂਦਾ ਹੈ, ਤੂੰ ਪਰਮਾਤਮਾ ਅਕਾਲ ਪੁਰਖ ਵਾਹਿਗੁਰੂ ਦਾ ਨਾਮ ਕਿਉਂ ਨਹੀਂ ਜਪਦਾ? ਤੇ ਨੌਵੇਂ ਪਾਤਸ਼ਾਹ ਜੀ ਨੇ ਵੀ ਸਾਨੂੰ ਅੱਜ ਵਾਲੇ ਸ਼ਲੋਕ ਵਿੱਚ ਇਹੀ ਸਮਝਾਇਆ ਕਿ ਇੱਥੋਂ ਤੱਕ ਵੀ ਬੰਦੇ ਦੀ ਅਵਸਥਾ ਆ ਗਈ, ਸਿਰ ਕੰਬਣ ਲੱਗ ਪਿਆ, ਪੈਰ ਡਗਮਗਾਉਣ ਲੱਗ ਪਏ, ਨੈਣਾਂ ਦੀ ਜੋਤ, ਅੱਖਾਂ ਦੀ ਜੋਤ ਹੁਣ ਘਟ ਗਈ। ਕਹਿੰਦੇ ਇਹ ਬਿਧ ਆ ਗਈ, ਇਹ ਅਵਸਥਾ ਆ ਗਈ, ਅਜੇ ਵੀ ਤੂੰ ਕਿਹੜੀਆਂ ਰੰਗ ਰਲੀਆਂ ਦੇ ਵਿੱਚ ਪਿਆਰਿਆ ਤੁਰਿਆ ਫਿਰਦਾ ਹੈ, ਅਜੇ ਵੀ ਤੂੰ ਪ੍ਰਭੂ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਦਾ ਨਾਮ ਕਿਉਂ ਨਹੀਂ ਜਪਦਾ? ਸਾਧ ਸੰਗਤ ਜੀ, ਇਹ ਸਤਿਗੁਰਾਂ ਨੇ ਸਾਨੂੰ ਇਸ 47ਵੇਂ ਸ਼ਲੋਕ ਦੇ ਵਿੱਚ ਵਿਚਾਰ ਬਖਸ਼ਿਸ਼ ਕੀਤੇ ਨੇ। ਵਿਚਾਰਾਂ ਕਰਦਿਆਂ ਕੋਲੋਂ ਬੇਅੰਤ ਭੁੱਲਾਂ ਹੋ ਜਾਂਦੀਆਂ ਨੇ। ਗੁਰੂ ਅਤੇ ਗੁਰੂ ਦੀ ਸੰਗਤ ਤੇ ਬਖਸ਼ਣ ਯੋਗ ਹੈ ਜੀ, ਬਖਸ਼ ਲੈਣਾ। ਗੱਜ ਕੇ ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।